Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਦਸਮ ਗ੍ਰੰਥ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਲਯੁਗ ਦੀ ਜੋ ਚਿੱਤਰਕਾਰੀ ਕੀਤੀ ਹੈ, ਉਹ ਅੱਜ ਦੇ ਦਿਨ ਸਾਡੀਆਂ ਅੱਖਾਂ ਦੇ ਸਾਹਮਣੇ ਸੱਚ ਬਿਲਕੁਲ ਸਾਬਤ ਹੋ ਰਹੀ ਹੈ। ਉਹ ਕਲਮ ਜੋ ਤਲਵਾਰ ਵੀ ਤੇ ਗਿਆਨ ਦਾ ਸਮੁੰਦਰ ਵੀ ਹੈ। ਉਹ ਕਲਮ ਰਾਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕੁਝ ਵੀ ਲਿਖਿਆ, ਉਹ ਸਿਰਫ ਸ਼ਬਦ ਨਹੀਂ, ਇੱਕ ਜੀਵਤ ਭਵਿੱਖਬਾਣੀ ਵੀ ਹੈ। ਇਸ ਵੀਡੀਓ ਵਿੱਚ ਅਸੀਂ ਅੱਜ ਗੱਲ ਕਰਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਕਲਯੁਗ ਦੀਆਂ ਔਰਤਾਂ ਦੀ ਨੀਤਿਕਾ ਦੇ ਬਾਰੇ ਰਚਨਾ ਕੀਤੀ ਹੈ। ਅਸੀਂ ਇਹ ਵੀ ਸਮਝਾਂਗੇ ਕਿ ਇਸ ਦੇ ਪਿੱਛੇ ਕਾਰਨ ਕੀ ਸੀ, ਕਿ ਗੁਰੂ ਸਾਹਿਬ ਜੀ ਸ੍ਰਿਸ਼ਟੀ ਕਿਵੇਂ ਅੱਗੇ ਦੇ ਸਮੇਂ ਨੂੰ ਦੇਖ ਰਹੀ ਸੀ, ਅੱਜ ਦੇ ਸਮਾਜ ਵਿੱਚ ਇਹ ਭਵਿੱਖਬਾਣੀ ਕਿਵੇਂ ਅਸਲ ਰੂਪ ਧਾਰ ਰਹੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਸਮ ਗ੍ਰੰਥ ਵਿੱਚ ਕਈ ਰਚਨਾਵਾਂ ਕੀਤੀਆਂ ਹਨ, ਜਿਵੇਂ ਜੰਡੀ ਦੀ ਵਾਰ, ਬਚਿੱਤਰ ਨਾਟਕ, ਗਿਆਨ ਪ੍ਰਬੋਧ, ਚੌਵੀ ਅਵਤਾਰ ਆਦਿ। ਇਹਨਾਂ ਰਚਨਾਵਾਂ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਧਰਮ, ਅਧਰਮ, ਨਿਆਂ ਅਤੇ ਅਨਿਆਂ, ਅਨੈਤਿਕਤਾ ਦੇ ਪਤਨ ਬਾਰੇ ਗਹਿਰਾਈ ਸੋਚ ਵਿੱਚ ਪ੍ਰਗਟ ਕੀਤੀ ਹੈ। ਇਸ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਈ ਥਾਵਾਂ ਉੱਤੇ ਗੁਰੂ ਸਾਹਿਬ ਜੀ ਨੇ ਕਲਯੁਗ ਦੀ ਚਿੱਤਰਕਾਰੀ ਕੀਤੀ ਹੈ, ਜਿਸ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਲੋਕ ਕਿਵੇਂ ਪੈਸੇ, ਕਾਮ ਅਤੇ ਹੰਕਾਰ ਦੇ ਪਿੱਛੇ ਆਪਦਾ ਧਰਮ ਭੁੱਲ ਜਾਣਗੇ। ਇਸ ਵਿੱਚ ਔਰਤਾਂ ਬਾਰੇ ਵੀ ਇਹਨਾਂ ਨੇ ਬਹੁਤ ਰਚਨਾਵਾਂ ਕੀਤੀਆਂ ਹਨ ਕਿ ਕਲਯੁਗ ਵਿੱਚ ਕਈ ਔਰਤਾਂ ਆਪਦੀ ਨੀਤਿਕਾ ਤੋਂ ਹਟ ਜਾਣਗੀਆਂ ਅਤੇ ਆਪਦੇ ਅਸਲ ਉਸ ਮੂਲ ਨੂੰ ਭੁਲਾ ਦੇਣਗੀਆਂ। ਦਸਮ ਗ੍ਰੰਥ ਵਿੱਚ ਇੱਕ ਥਾਂ ਤੇ ਗੁਰੂ ਸਾਹਿਬ ਜੀ ਲਿਖਦੇ ਹਨ ਕਿ ਔਰਤ ਹੋਏ ਅਚੇਤ ਬੁੱਧੀ ਰਾਜੇ, ਪਤੀ ਵਰਤ ਨਾ ਜਾਣੇ ਕਾਮ ਸਮਾਜੇ। ਇਸ ਦਾ ਅਰਥ ਹੁੰਦਾ ਹੈ ਕਿ ਕਈ ਔਰਤਾਂ ਅਚੇਤ ਹੋਣਗੀਆਂ, ਕਾਮ ਵਾਸਨਾ ਵਿੱਚ ਡੁੱਬ ਜਾਣਗੀਆਂ, ਉਹ ਆਪਣਾ ਪਤੀ ਧਰਮ ਨਹੀਂ ਜਾਣ ਸਕਣਗੀਆਂ ਤੇ ਨਾ ਹੀ ਸਨਮਾਨ ਰੱਖਣਗੀਆਂ। ਇਹ ਲਾਈਨਾਂ ਕਿਸੇ ਔਰਤ ਵਿਰੁੱਧ ਨਹੀਂ, ਸਗੋਂ ਸਮਾਜ ਨੂੰ ਚੇਤਾਵਨੀ ਹਨ ਕਿ ਜਦੋਂ ਮਨੁੱਖ ਆਪਦੇ ਅੰਦਰਲੀ ਸਹਾਇਤਾ ਨੂੰ ਖੋ ਬੈਠਦਾ ਹੈ, ਉਦੋਂ ਪੁਰਖ ਹੋਣ ਜਾਂ ਔਰਤ ਹੋਣ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬਸ ਗਿਰਾਵਟ ਆ ਜਾਂਦੀ ਹੈ। ਗੁਰੂ ਸਾਹਿਬ ਜੀ ਨੇ ਸਿਰਫ ਔਰਤਾਂ ਦੀ ਗਿਰਾਵਟ ਨਹੀਂ ਦਿਖਾਈ, ਸਗੋਂ ਮਰਦਾਂ ਦੀਆਂ ਖਾਮੀਆਂ ਅਤੇ ਪਾਪਾਂ, ਲਾਲਚਾਂ ਅਤੇ ਮੂਲ ਦੇ ਵਿਵੇਕਾਂ ਨੂੰ ਵੀ ਦਿਖਾਇਆ ਗਿਆ ਹੈ। ਅੱਜ ਦੇ ਸਮੇਂ ਵਿੱਚ ਜੇ ਅਸੀਂ ਆਸ-ਪਾਸ ਨਜ਼ਰ ਮਾਰੀਏ, ਧਿਆਨ ਦੇਈਏ, ਤਾਂ ਗੁਰੂ ਸਾਹਿਬ ਜੀ ਦੀਆਂ ਇਹ ਗੱਲਾਂ ਸੱਚ ਸਾਬਤ ਹੋ ਰਹੀਆਂ ਨੇ। ਇਹ ਸਾਰੀ ਭਵਿੱਖਬਾਣੀ ਮਹਾਰਾਜ ਦੀ ਸੱਚ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਯੁੱਗ ਵਿੱਚ ਜਿੱਥੇ ਔਰਤਾਂ ਨੇ ਆਪਦੀ ਆਜ਼ਾਦੀ ਹਾਸਲ ਕੀਤੀ ਹੈ, ਉੱਥੇ ਕਈ ਔਰਤਾਂ ਨੇ ਇਸ ਆਜ਼ਾਦੀ ਦਾ ਗਲਤ ਲਾਭ ਲਿਆ। ਫੈਸ਼ਨ, ਗਲੈਮਰ ਅਤੇ ਸ਼ੋਹਰਤ, ਇਹ ਸਭ ਕੁਝ ਬੁਰਾ ਨਹੀਂ, ਪਰ ਜਦੋਂ ਇਹ ਸਭ ਕੁਝ ਜਜ਼ਬਾਤੀ ਦਿਖਾਵੇ ਅਤੇ ਜਨਾਨੀਅਤ ਦੇ ਪ੍ਰਦਰਸ਼ਨ ਤੱਕ ਬਣ ਜਾਂਦਾ ਹੈ, ਉਦੋਂ ਫਿਰ ਉਹ ਕਲਯੁਗੀ ਸੰਕੇਤ ਬਣ ਜਾਂਦਾ ਹੈ।
ਅਸੀਂ ਦੇਖਦੇ ਹਾਂ ਕਿ ਕਈ ਔਰਤਾਂ ਆਪਦੀ ਸੋਭਾ, ਲਾਜ, ਸੰਕੋਚ ਜੋ ਇੱਕ ਨਾਰੀ ਦੀ ਸ਼ਕਤੀ ਹੁੰਦੇ ਹਨ, ਉਹ ਭੁਲਾ ਬੈਠਦੀਆਂ ਹਨ। ਇੰਸਟਾਗ੍ਰਾਮ ਦੀਆਂ ਰੀਲਾਂ 'ਤੇ ਨਵਾਂ ਅਸ਼ਲੀਲ ਗੱਲਾਂ ਅਤੇ ਭੜਕਾਉਣ ਦੀਆਂ ਗੱਲਾਂ ਕਰਦੀਆਂ ਹਨ। ਪਰ ਇੱਥੇ ਇਹ ਗੱਲ ਸਾਫ਼ ਕਰਨੀ ਜ਼ਰੂਰੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਦੇ ਵੀ ਸਿਰਫ ਔਰਤ ਨੂੰ ਦੋਸ਼ੀ ਨਹੀਂ ਠਹਿਰਾਇਆ। ਉਹ ਸਾਨੂੰ ਦੱਸਦੇ ਹਨ ਕਿ ਜਦੋਂ ਪੁਰਸ਼ ਆਪਦੀ ਨੈਤਿਕਤਾ ਖੋ ਦਿੰਦਾ ਹੈ, ਉਦੋਂ ਔਰਤ ਦਾ ਵੀ ਭਰੋਸਾ ਉਸ ਉੱਤੋਂ ਉੱਠ ਜਾਂਦਾ ਹੈ। ਮਾਤਾ ਸਤੀ, ਮਾਤਾ ਦੁਰਗਾਵਤੀ, ਮਾਤਾ ਗੁਜਰੀ ਜੀ, ਮਾਤਾ ਭਾਗੋ ਜੀ, ਇਹਨਾਂ ਜਿਹੀਆਂ ਨਾਰੀਆਂ ਨੇ ਸਦਾ ਸਮਾਜ ਨੂੰ ਉੱਚਾ ਚੱਕਿਆ। ਗੁਰੂ ਗੋਬਿੰਦ ਸਿੰਘ ਜੀ ਸਿੱਖੀ ਵਿੱਚ ਨਾਰੀ ਨੂੰ ਸਾਹਿਬਜ਼ਾਦੀ ਮੰਨਦੇ ਹਨ, ਇੱਜ਼ਤਦਾਰ ਅਤੇ ਸਮਰੱਥ ਅਤੇ ਆਤਮਿਕ ਤਾਕਤ ਵਾਲੀ। ਇਸ ਲਈ ਜੇਕਰ ਅੱਜ ਦੇ ਸਮੇਂ ਵਿੱਚ ਕੁਝ ਔਰਤਾਂ ਕਲਯੁੱਗ ਦੇ ਪ੍ਰਭਾਵ ਹੇਠ ਗਲਤ ਰਾਹਾਂ 'ਤੇ ਚੱਲ ਰਹੀਆਂ ਹਨ, ਤਾਂ ਇਸ ਲਈ ਸਿਰਫ ਔਰਤ ਨਹੀਂ, ਸਾਰਾ ਸਮਾਜ ਹੀ ਜ਼ਿੰਮੇਵਾਰ ਹੈ। ਪਿਤਾ, ਪਤੀ, ਮੀਡੀਆ ਅਤੇ ਆਧੁਨਿਕ ਸਿਖਲਾਈ ਪ੍ਰਣਾਲੀ। ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸਿਰਫ ਡਰਾਉਂਦੇ ਨਹੀਂ, ਉਹ ਸਾਨੂੰ ਹਮੇਸ਼ਾ ਸਿੱਧੇ ਰਾਹ 'ਤੇ ਵੀ ਪਾਉਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ ਕਿ ਸਾਧ ਸੰਗਤ ਮਿਲ ਕੇ ਰਹੇ, ਦਿਨ ਰਾਤ ਅਪੂਨੇ ਕਰਮ ਸੰਭਾਲੇ ਸਾਧ। ਇਸ ਦਾ ਅਰਥ ਹੁੰਦਾ ਹੈ ਕਿ ਜੋ ਵੀ ਮਨੁੱਖ ਸਾਧ ਸੰਗਤ ਵਿੱਚ ਰਹਿੰਦਾ ਹੈ, ਉਹ ਆਪਣੀ ਨੈਤਿਕਤਾ 'ਤੇ ਧਿਆਨ ਦਿੰਦਾ ਹੈ, ਉਹ ਕਲਯੁੱਗ ਵਿੱਚ ਵੀ ਸੱਚੇ ਰਸਤੇ ਉੱਤੇ ਚੱਲਦਾ ਰਹਿੰਦਾ ਹੈ, ਮਾਤਾ ਗੁਜਰੀ ਜੀ ਤਰ੍ਹਾਂ। ਜੇਕਰ ਅਸੀਂ ਘਰ ਵਿੱਚ ਚੰਗੇ ਸੰਸਕਾਰ ਪੈਦਾ ਕਰੀਏ ਤਾਂ ਆਪਣੇ ਬੱਚਿਆਂ ਨੂੰ ਧਾਰਮਿਕ ਰਾਹ 'ਤੇ ਦਿਖਾਈਏ, ਤਾਂ ਕਲਯੁੱਗ ਦੇ ਸੰਕੇਤ ਕਦੇ ਵੀ ਸਾਡੇ ਘਰ ਵਿੱਚ ਕਦਮ ਨਹੀਂ ਪੈਣਗੇ। ਇਹ ਵੀਡੀਓ ਰਾਹੀਂ ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੀਆਂ ਔਰਤਾਂ ਭਟਕ ਚੁੱਕੀਆਂ ਹਨ, ਪਰ ਜਿਵੇਂ ਕਿ ਗੁਰੂ ਸਾਹਿਬ ਜੀ ਨੇ ਕਿਹਾ ਹੈ ਕਿ ਕੁਝ ਔਰਤਾਂ, ਕੁਝ ਪੁਰਸ਼, ਕੁਝ ਰਾਜੇ ਆਪਣੀ ਅਸਲੀ ਰੂਪ ਨੂੰ ਭੁਲਾ ਬੈਠੇ ਹਨ। ਕਲਯੁੱਗ ਦੀ ਸਭ ਤੋਂ ਵੱਡੀ ਲੜਾਈ ਇਹੀ ਹੈ ਕਿ ਆਪਣੇ ਅੰਦਰਲੇ ਰੂਹਾਨੀ ਜੀਵਨ ਨੂੰ ਬਚਾਈ ਰੱਖਣਾ ਹੈ। ਆਓ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਇਹਨਾਂ ਗੱਲਾਂ ਨੂੰ ਮਨ 'ਚ ਵਸਾਈਏ, ਆਪਣੇ ਪਰਿਵਾਰ ਨੂੰ ਬਚਾਈਏ ਅਤੇ ਆਪਣੀ ਬੇਟੀ ਅਤੇ ਆਪਣੇ ਭੈਣਾਂ ਨੂੰ ਧਰਮ ਦੇ ਸਹੀ ਰਸਤੇ ਵਿੱਚ ਚਲਾਈਏ, ਕਿਉਂਕਿ ਜੇ ਔਰਤ ਚੰਗੀ ਬਣੇਗੀ ਤਾਂ ਸਮਾਜ ਆਪਣੇ ਆਪ ਠੀਕ ਹੋ ਜਾਵੇਗਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜੇ ਅੱਗੇ ਸ਼ੇਅਰ ਜ਼ਰੂਰ ਕਰਿਓ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।